ਬੱਸ ਦੇ ਡਰਾਈਵਰ ਨੇ ਕੀਤੀ ਕੁਝ ਅਜਿਹੀ ਹਰਕਤ ਕਿ ਬੈਠੀਆਂ ਸਵਾਰੀਆਂ ਦਾ ਪੈ ਗਿਆ ਚੀਕ ਚਿਹਾੜਾ ਅਤੇ ਹਫੜਾ ਦਫੜੀ ਮਚ ਗਈ ਤੇ ਮੌਕੇ ਤੋਂ ਡਰਾਈਵਰ ਤੇ ਕੰਡਕਟਰ ਲੈ ਕੇ ਝੋਲਾ ਬੱਸ ਨੂੰ ਛੱਡ ਕੇ ਫਰਾਰ ਹੋ ਗਏ ਅਤੇ ਦੂਜੇ ਪਾਸੇ ਸਵਾਰੀਆਂ ਰੌਲਾ ਪਾਉਂਦੀਆਂ ਹੀ ਰਹਿ ਗਈਆਂ। ਜੀ ਹਾਂ, ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਜਿਸ ਦੇ ਵਿੱਚ ਇੱਕ ਪਿਕਅਪ ਜੀਪ ਅਤੇ ਰੋਡਵੇਜ ਬੱਸ ਦੀ ਭਿਆਨਕ ਟੱਕਰ ਹੋ ਜਾਂਦੀ ਹੈ ਤੇ ਬੱਸ ਡੂੰਘੀ ਖਾਈ ਦੇ ਵਿੱਚ ਜਾ ਡਿੱਗੀ, ਜਿਸ ਕਰਕੇ ਵਿੱਚ ਸਵਾਰ ਸਵਾਰੀਆਂ ਜ਼ਖਮੀ ਹੋ ਗਈਆਂ ਤੇ ਮੌਕੇ ਦੇ ਉੱਤੇ ਵੱਡਾ ਇਕੱਠ ਹੋ ਗਿਆ। ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਜੀਪ ਹੈ ਉਹ ਵੀ ਚਕਨਾਚੂਰ ਹੋ ਗਈ ਹੈ ਤੇ ਬੱਸ ਦੇ ਵੀ ਪਰਖੱਚੇ ਉੱਡ ਗਏ ਨੇ। ਚਸ਼ਮਦੀਦ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਡਰਾਈਵਰ ਫੋਨ ਦੇ ਉੱਤੇ ਗੱਲ ਕਰ ਰਿਹਾ ਸੀ, ਜਿਸ ਦੇ ਚੱਲਦੇ ਇਹ ਹਾਦਸਾ ਵਾਪਰਿਆ।
ਕਾਰਨ ਕੀ ਆਪਣਾ ਜਿਹੜਾ ਆਪਣਾ ਸਰਕਾਰੀ ਬੱਸ ਦਾ ਡਰਾਈਵਰ ਸੀਗਾ, ਜਿਹੜੇ ਆਪਣੇ ਵਿੱਚ ਮੁਸਾਫਰ ਸੀਗੇ, ਉਹਨਾਂ ਨੇ ਸਾਨੂੰ ਦੱਸਿਆ ਵੀ ਇਹਦੇ ਵਿੱਚ ਜੋ ਉਹਦੇ ਕੰਨ ਨੂੰ ਫੋਨ ਲੱਗਾ ਹੋਇਆ ਸੀਗਾ, ਠੀਕ ਆ ਜੀ। ਤੇ ਉਹਨੇ ਜਦੋਂ ਬੱਸ ਆਉਂਦੀ ਸੀ ਤੇ ਮੂਹਰੋਂ ਕ੍ਰੋਸ ਕਰਨ ਲੱਗਾ, ਕ੍ਰੋਸ ਕਰਕੇ ਉਹਨੇ ਜਦੋਂ ਗੱਡੀ ਦਾ ਕੱਟ ਮਾਰਿਆ ਤੇ ਗੱਡੀ ਆਪਣੇ ਸਿੱਧੀ ਡੁੰਮ ਜਾ ਕੇ ਡਿੱਗੀ ਤੇ ਇੱਕ ਨਾਲ ਦੂਜੇ ਦਾ ਕੈਂਟਰ ਦਾ ਨੁਕਸਾਨ ਵੀ ਹੋਇਆ। ਤੇ ਬਾਕੀ ਹੁਣ ਅਸੀਂ ਐਂਬੂਲੈਂਸ ਵਿੱਚ ਲੈ ਕੇ ਗਏ, ਇੱਕ ਮਰੀਜ਼ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀਗੀ।
ਕਿੰਨੀਆਂ ਕੁ ਸੀ ਕੁੱਲ ਸਵਾਰੀਆਂ ਜੀ?
ਸਵਾਰੀਆਂ ਘੱਟੋ ਘੱਟ ਪੰਦਰਾਂ ਵੀਹ ਸਵਾਰੀਆਂ ਸੀਗੀਆਂ ਜੀ।
ਤੇ ਸੱਟਾਂ ਕਿੰਨੀਆਂ ਕੁ ਕਹਿੰਦੇ ਆ?
ਸੱਟਾਂ ਇੱਕ ਮਰੀਜ਼ ਦੇ ਤਾਂ ਜਿਹੜੇ ਅਸੀਂ ਲੈ ਗਏ ਉਹਦੇ ਬਹੁਤ ਜ਼ਿਆਦੀਆਂ ਸੀਗੀਆਂ, ਦੂਜੇ ਜਿਹੜੇ ਮਰੀਜ਼ ਘਰ ਘਰ ਛੱਡੇ ਉਹਨਾਂ ਦੇ ਕਿਤੇ ਸਿਰ 'ਤੇ ਸੱਟ ਸੀ, ਕਿਸੇ ਮਾੜੀ ਮੋਟੀ ਬਾਂਹ 'ਤੇ ਸੀ। ਮੌਕੇ 'ਤੇ ਡਾਕਟਰ ਸੱਦੇ ਆ, ਡਾਕਟਰ ਸੱਦ ਕੇ ਉਹਨਾਂ ਪੱਟੀਆਂ ਕਰਾਈਆਂ ਜੀ ਉਹਨਾਂ ਦੇ।
ਗਲਤੀ ਕਿਸ ਦੀ ਲੱਗਦੀ ਹੈ?
ਗਲਤੀ ਡਰਾਈਵਰ ਦੀ, ਡਰਾਈਵਰ ਮੌਕੇ 'ਤੇ ਭੱਜ ਗਿਆ, ਡਰਾਈਵਰ ਦੀ ਗਲਤੀ ਆ।
ਹਾਂਜੀ।
ਬੱਸ ਇਧਰ jalandhar ਸਾਈਡ ਤੋਂ ਆਈ ਸੀ ਨਾ ਤੇ ਆਊਟ ਸਾਈਡ ਆ ਕੇ ਹਿੱਟ ਕਰਕੇ ਉਹ ਟੈਂਪੂ ਨੂੰ ਉੱਪਰ ਤੇ ਥੱਲੇ ਪੁਲ ਤੋਂ ਨੀਚੇ ਡਿੱਗ ਪਈ।
ਜੀ, ਅੱਛਾ ਜੀ।
ਤੇ ਸਵਾਰੀਆਂ ਦੇ ਦੱਸਣ ਮੁਤਾਬਕ ਆ ਵੀ ਜਿਹੜਾ ਡਰਾਈਵਰ ਸੀਗਾ ਉਹ ਫੋਨ ਤੇ ਗੱਲ ਕਰਦਾ।
ਹਾਂ, ਓਕੇ। ਤੇ ਕਿੰਨੀਆਂ ਕੁ ਸਵਾਰੀਆਂ ਸੀਗੀਆਂ?
ਮੇਰੇ ਹਿਸਾਬ ਨਾਲ ਬੱਸ ਭਰੀ ਸੀਗੀ।
ਬੱਸ ਭਰੀ ਹੋਈ ਸੀ।
ਹਾਂਜੀ ਹਾਂਜੀ।
ਤੇ ਕੋਈ ਅਹ, ਸੱਟਾਂ ਜੇ ਗੱਲ ਕਰੀਏ ਤੇ?
ਤੇ ਤਿੰਨ ਕੁ ਸਵਾਰੀਆਂ ਜ਼ਿਆਦੀਆਂ ਇੰਜਰ ਸੀਗੀਆਂ ਜਿਨ੍ਹਾਂ ਨੂੰ ਸੁਰਤ ਨਹੀਂ ਸੀ।
ਤੇ ਡੈਥ ਵੀ ਹੋਈ ਕਿਸੇ ਦੀ?
ਤੋ ਨਹੀਂ, ਡੈਥ ਕਿਸੇ ਦੀ ਨਹੀਂ ਹੋਈ, ਡੈਥ ਨਹੀਂ ਹੋਈ।
ਬਾਕੀ ਸਵਾਰੀਆਂ ਜੀ?
ਹਾਂ, ਬਾਕੀ ਸਵਾਰੀਆਂ ਠੀਕ ਆ, ਕਿਸੇ ਨੂੰ ਥੋੜ੍ਹੀ ਬਹੁਤੀ ਇੰਜਰ ਆ, ਉਹ ਸਾਡੇ ਇੱਥੋਂ ਆਰ ਐਮ ਪੀ ਡਾਕਟਰ ਆਏ ਸੀ ਵੀਰ, ਉਹਨਾਂ ਨੇ ਟ੍ਰੀਟਮੈਂਟ ਕਰਤਾ, ਫਸਟ ਐਡ ਤਾਂ ਦੇਤੀ ਤਕਰੀਬਨ ਸਾਰਿਆਂ ਨੂੰ।
ਓਕੇ। ਹੁਣ ਸਥਿਤੀ ਠੀਕ ਹੈ ਸਾਰੀ ਇਸ ਟਾਈਮ?
ਹਾਂ, ਠੀਕ ਸੀ, ਠੀਕ ਆ।
ਬੱਸ ਕਿੰਨੀ ਕੁ ਉੱਚੀ ਤੋਂ ਡਿੱਗੀ ਹੈ
ਬੱਸ ਹੈਗੀ ਆ ਵੀਹ ਕੁ ਫੁੱਟ ਦਾ ਜਗ੍ਹਾ ਤਾਂ ਹੈਗੀ।
ਇਹ? ਕਾਫੀ ਸਪੀਡ ਸੀ ਇਹਦੀ?
ਸਪੀਡ ਤਾਂ ਕਹਿ ਨਹੀਂ ਸਕਦੇ ਬੱਸ ਦੀ, ਪਰ ਇਹਨਾਂ ਕਹਿੰਦੇ ਸਵਾਰੀਆਂ ਵੀ ਇਹ ਡਰਾਈਵਰ ਫੋਨ ਤੇ ਲੱਗਾ ਹੋਇਆ ਸੀ।
ਡਰਾਈਵਰ ਫੋਨ ਤੇ ਲੱਗਿਆ ਜੀ।
ਹਾਂ, ਸਵਾਰੀਆਂ ਨੇ ਰੋਕਿਆ ਵੀ ਉਹਨੂੰ, ਦੱਸਣ ਦੇ ਮੁਤਾਬਕ ਜੋ ਸਵਾਰੀਆਂ ਦੱਸਦੀਆਂ ਵੀ ਫੋਨ ਤੇ ਗੱਲ ਨਾ ਕਰ।
ਡਰਾਈਵਰ। ਅੱਛਾ ਜੀ। ਇਹ ਡਰਾਈਵਰ ਦੀ ਅਣਗਹਿਲੀ ਲੱਗ ਕਹਿ ਕਹਿ ਸਕਦੇ ਆ?
ਹਾਂ, ਜ਼ਿਆਦਾਤਰ ਡਰਾਈਵਰ ਦੀ ਅਣਗਹਿਲੀ ਕਹਿ ਸਕਦੇ ਇਹਦੇ 'ਚ।
ਤੇ ਪਿੰਡ ਵਾਲਿਆਂ ਨੇ ਵੀ ਬਹੁਤ ਸਪੋਰਟ ਕੀਤੀ ਇਹਦੀ।
ਹਾਂ, ਸਾਡੇ ਇੱਥੇ ਜੋ ਨਾਲ ਘਰ ਸੀਗੇ ਤੇ ਹੋਰ ਬੱਸਾਂ ਸਕੂਲ ਵਾਲੀਆਂ ਬੱਸਾਂ 'ਚ ਬੱਚੇ ਬਹੁਤ ਆਏ। ਇੱਥੋਂ ਇੱਕ ਨਿਹੰਗ ਸਿੰਘ ਵੀਰ ਸੀ, ਉਹ ਲੰਘਦੇ ਸੀਗੇ, ਉਹਨਾਂ ਦੀ ਗੱਡੀ ਨਾਲ ਰੁਕ ਗਈ।
ਉੱਥੇ ਹੀ ਜਾਣਕਾਰੀ ਦਿੰਦੇ ਹੋਏ ਅਧਿਕਾਰੀ ਜਤਿੰਦਰ ਕੁਮਾਰ ਦਾ ਕਿਹਾ ਕਿ ਸਾਨੂੰ ਸੂਚਨਾ ਮਿਲੀ ਸੀ ਇਸ ਹਾਦਸੇ ਦੀ, ਮੌਕੇ ਤੇ ਪਹੁੰਚੇ ਹਾਂ, ਜਾਂਚ ਕਰ ਰਹੇ ਹਾਂ।
ਇਹ ਬੱਸ jalandhar ਸਾਈਡ ਤੋਂ ਮੋਗਾ ਸਾਈਡ ਨੂੰ ਆ ਰਹੀ ਸੀ ਜੀ, ਤੇ ਜਿਹੜੀ ਡਿਵਾਈਡਰ ਕ੍ਰਾਸ ਕੀਤੀ ਹੈ, ਹੁਣ ਸਵਾਰੀਆਂ ਦੇ ਬਿਆਨ ਲਾਂਗੇ, ਜਿਵੇਂ ਸਵਾਰੀਆਂ ਕਹਿਣਗੀਆਂ ਉਸ ਹਿਸਾਬ ਨਾਲ ਕਾਰਵਾਈ ਜ਼ਰੂਰ ਕਰਾਂਗੇ ਜੀ, ਸੱਚਾਈ ਸਾਹਮਣੇ ਲਿਆ ਕੇ।
ਅਹ ਲੱਗਦਾ ਕਿ ਤੇਜ਼ ਰਫ਼ਤਾਰ ਸੀ, ਕੋਈ ਸੰਤੁਲਨ ਵਿਗੜਨ ਕਾਰਨ ਹੀ।
ਇਹ ਤੁਹਾਨੂੰ ਦੱਸਣਗੇ ਜਿਹੜੀਆਂ ਸਵਾਰੀਆਂ ਵਿੱਚ ਮੌਕੇ ਤੇ ਹੈਗੀਆਂ ਸੀ, ਉਹਨਾਂ ਦੇ ਬਿਆਨ ਲਾਂਗੇ, ਇਨਵੈਸਟੀਗੇਸ਼ਨ ਕਰਾਂਗੇ ਸਾਰੀ। ਜੋ ਇਨਵੈਸਟੀਗੇਸ਼ਨ 'ਚ ਆਇਆ ਉਸ ਹਿਸਾਬ ਨਾਲ ਕਾਰਵਾਈ ਜ਼ਰੂਰ ਕਰਾਂਗੇ।
ਕਿੰਨੀਆਂ ਕੁ ਸਵਾਰੀਆਂ ਸਰ?
ਸਵਾਰੀਆਂ ਤਿੰਨਾਂ ਚਾਰਾਂ ਦੇ ਸੱਟਾਂ ਕਾਫੀ ਲੱਗੀਆਂ ਜੀ, ਬਾਕੀ ਕੋਲੇ ਗੰਭੀਰ ਹੈਗੇ ਆ, ਜਾ ਕੇ ਬਿਆਨ ਲੈ ਕੇ ਤੇ ਇਨਵੈਸਟੀਗੇਸ਼ਨ ਕਰ।
ਟੋਟਲ ਕਿੰਨੇ ਕੁ?
ਦੇਖਿਆ ਜਾਵੇ ਤਾਂ ਕਈ ਵਾਰ ਡਰਾਈਵਰਾਂ ਦੀ ਗਲਤੀ ਦੇ ਕਰਕੇ ਹੋਰ ਲੋਕਾਂ ਦੀ ਜਾਨ ਜ਼ੋਖਮ ਦੇ ਵਿੱਚ ਪੈ ਜਾਂਦੀ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।